ਬੋਲੇ ਸੋ ਨਿਹਾਲ।
ਪ੍ਰਧਾਨ ਜੀ, ਤੁਸੀਂ ਤਕੜੇ ਜੇ, ਮੈਨੂੰ ਬਾਹਰ ਨਾ ਸੁੱਟ ਦਿਓ ਕਿਤੇ।
ਪ੍ਰੈਸ ਤੋਂ ਆਏ ਮੇਰੇ ਵੀਰਾਂ ਦੀ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਬੜੇ ਚੰਗੇ ਤਰੀਕੇ ਨਾਲ ਦੀਵਾਨ ਨੂੰ ਕਵਰ ਕੀਤਾ ਹੈ ਔਰ ਦੀਵਾਨ ਦੀ ਇਲੈਕਸ਼ਨ ਨੂੰ ਕਵਰ ਕੀਤਾ ਹੈ ਔਰ ਜਿਹੜੀ ਇਲੈਕਸ਼ਨ ਸੀਗੀ, ਤੁਸੀਂ ਕੋਈ ਵਿਰੋਧੀ ਧਿਰ ਨਹੀਂ ਵੇਖੀ, ਕੋਈ ਪਹਿਲੀ ਧਿਰ ਨਹੀਂ ਦੇਖੀ, ਸਭ ਨੂੰ ਬਰਾਬਰ ਦਾ ਤੁਸੀਂ ਦਿੱਤੀ ਹੈ, ਇਹਨਾਂ ਨੂੰ ਜਗ੍ਹਾ ਦਿੱਤੀ ਹੈ ਆਪਣੇ ਪ੍ਰਿੰਟ ਵਿੱਚ ਤੇ ਆਪਣੇ ਦੂਜੇ 'ਚ, ਮੀਡੀਆ ਵਿੱਚ। ਸੋ ਬੜਾ ਬੈਲੈਂਸ ਬਣਾ ਕੇ ਰੱਖਿਆ। Thank you so much. ਔਰ ਅੱਜ ਸਾਡੀ ਜਿੱਤ ਹੋਈ ਹੈ, ਅੱਜ ਦੀਵਾਨ ਦੀ ਜਿੱਤ ਹੋਈ ਹੈ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੁਹਾਨੂੰ ਕਿ ਜਿਸ ਤਰੀਕੇ ਨਾਲ ਸਾਡੇ ਮੈਂਬਰ ਸਾਹਿਬਾਨ ਨੇ ਦੁਬਾਰਾ ਸਾਡੇ ਤੇ ਵਿਸ਼ਵਾਸ ਕੀਤਾ ਹੈ ਔਰ ਸੈਕੰਡ ਟਾਈਮ ਸਾਨੂੰ ਜਿਤਾਇਆ ਹੈ, ਇਹਦੇ ਵਿੱਚ ਕੋਈ ਟੀਮ ਨਹੀਂ ਹੈ, ਕਿਸੇ ਟੀਮ ਦੀ ਜਿੱਤ ਨਹੀਂ ਹੋਈ ਹੈ, ਦੀਵਾਨ ਦੀ ਜਿੱਤ ਹੈ। ਅਸੀਂ ਸਾਰੇ ਮੈਂਬਰ ਸਾਹਿਬਾਨ ਨੂੰ ਨਾਲ ਲੈ ਕੇ ਚੱਲਾਂਗੇ ਔਰ ਅਸੀਂ ਵੇਖਾਂਗੇ ਕਿ ਸਾਡੇ ਕੋਲ ਜੇ ਕਿਸੇ ਮੈਂਬਰ ਸਾਹਿਬਾਨ ਦੀ ਨਾਰਾਜ਼ਗੀ ਸੀਗੀ ਤੇ ਉਹ ਨਾਰਾਜ਼ਗੀ ਅਸੀਂ ਕਿਸ ਤਰ੍ਹਾਂ ਦੂਰ ਕਰਨੀ ਹੈ, ਇਹ ਅਸੀਂ ਦੂਰ ਕਰਾਂਗੇ। ਜੇ ਅਸੀਂ ਕਮਿਊਨੀਕੇਟ ਨਹੀਂ ਕਰ ਸਕੇ, ਅਸੀਂ ਕਹਿੰਦੇ ਅਸੀਂ ਬਹੁਤ ਕੰਮ ਕੀਤੇ, ਦੂਜੀ ਧਿਰ ਕਹਿੰਦੀ ਨਹੀਂ ਕੀਤਾ, ਤੇ ਕੋਈ ਨਾ ਕੋਈ ਗੁੰਜਾਇਸ਼ ਰਹਿ ਗਈ ਹੋਏਗੀ ਕਮਿਊਨੀਕੇਸ਼ਨ ਦੀ, ਉਹ ਕਮਿਊਨੀਕੇਸ਼ਨ ਬਣਾ ਕੇ ਰੱਖਾਂਗੇ। ਦੂਜੀ ਗੱਲ ਇਹ ਹੈ ਕਿ ਮੈਂ ਹਮੇਸ਼ਾ ਇਹ ਕਹਿੰਦਾ ਕਿ ਜਿਹੜੀਆਂ ਇਹੋ ਜਿਹੀਆਂ ਸੰਸਥਾਵਾਂ ਹੁੰਦੀਆਂ ਸੋਸ਼ੀਓ ਰਿਲੀਜੀਅਸ, ਇਹਨਾਂ ਵਿੱਚ ਪੋਲੀਟੀਕਲ ਪਾਰਟੀਆਂ ਦਾ ਕੋਈ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਮੈਨੂੰ ਇੱਕ ਦੁੱਖ ਜ਼ਰੂਰ ਆ, ਮੈਨੂੰ ਬਹੁਤ ਜ਼ਿਆਦਾ ਦੁੱਖ ਆ ਕਿ ਘੱਟੋ ਘੱਟ ਇੱਕ ਦੋ ਪੋਲੀਟੀਕਲ ਪਾਰਟੀਆਂ ਨੇ ਪੂਰਾ ਟਿਲ ਦਾ ਜ਼ੋਰ ਲਾਇਆ ਆਪਣਾ ਕਿ ਉਹ ਸਾਨੂੰ ਹਰਾਵੇ, ਸਿਰਫ ਇਸ ਕਰਕੇ ਕਿ ਮੈਂ ਆਮ ਆਦਮੀ ਪਾਰਟੀ ਨਾਲ ਅਟੈਚਡ ਹਾਂ। ਇਹ ਬੜੀ ਸ਼ਰਮਨਾਕ ਗੱਲ ਹੈ। ਮੈਂ ਕਦੇ ਵੀ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਮੈਂਬਰ ਨਹੀਂ ਬਣਾਇਆ। ਇਨਫੈਕਟ ਮੈਂ ਪਿਛਲੇ 2 ਸਾਲ 'ਚ ਕੋਈ ਨਵਾਂ ਮੈਂਬਰ ਨਹੀਂ ਬਣਾਇਆ। ਮੈਨੂੰ ਵਿਸ਼ਵਾਸ ਸੀਗਾ ਕਿ ਸਾਡੇ ਕੰਮ ਜਿਹੜੇ ਉਹ ਬੋਲਣਗੇ ਔਰ ਪੁਰਾਣੇ ਮੈਂਬਰ ਜਿੰਨੇ ਕੁ ਹੈਗੇ ਸਾਡੇ ਕੋਲ 490, ਉਹ ਸਾਨੂੰ ਵੋਟ ਪਾਉਣਗੇ ਔਰ ਉਹ ਸੱਚ ਹੋਇਆ। ਮੇਰਾ ਵਿਸ਼ਵਾਸ ਸੱਚਾ ਨਿਕਲਿਆ, ਮੇਰਾ ਪਰਮਾਤਮਾ ਤੇ ਵਿਸ਼ਵਾਸ ਬਹੁਤ ਜ਼ਿਆਦਾ ਵਧਿਆ ਹੈ।
ਮੇਰੀ ਤੁਹਾਡੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਸਿਆਸੀ ਪਾਰਟੀਆਂ ਇੰਟਰਫੇਅਰ ਕਰਦੀਆਂ ਇਹੋ ਜਿਹੇ ਧਾਰਮਿਕ ਸੰਸਥਾਵਾਂ ਵਿੱਚ, ਉਹਨਾਂ ਨੂੰ ਐਕਸਪੋਜ਼ ਕਰਨਾ ਚਾਹੀਦਾ, ਨੰਗਾ ਕਰਨਾ ਚਾਹੀਦਾ ਹੈ। ਇੱਕ ਇੱਕ ਬੰਦੇ ਨੂੰ ਫੋਨ ਗਏ ਨੇ। ਹਾਂਜੀ, ਮੈਂ ਨਾਂ ਲੈ ਦੇਣਾ ਜੀ, ਅਕਾਲੀ ਦਲ। ਦੱਸੋ, ਅਕਾਲੀ ਦਲ ਏਡੀ ਕਦੋਂ ਦੀ ਪਾਰਟੀ ਤੁਰੀ ਆਉਣ ਡਈ ਹੈ ਔਰ ਕਿਹੋ ਜਿਹੇ ਲੀਡਰ ਬਣ ਕੇ ਰਹਿ ਗਏ ਇਹਦੇ, ਜਿਹੜੇ ਸਾਡੇ ਵਰਗੀ ਸੰਸਥਾ ਨੂੰ, ਜਿਹੜੀ ਇਹ ਪੋਲੀਟੀਕਲ ਹੈ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਭਾਵੇਂ ਮੈਂ ਕਿਸੇ ਪਾਰਟੀ ਨਾਲ ਅਟੈਚਡ ਹਾਂ, ਪਰ ਕਦੇ ਵੀ ਕੋਸ਼ਿਸ਼ ਨਹੀਂ ਕੀਤੀ ਕਿ ਮੇਰੀ ਪਾਰਟੀ ਦਾ ਕੋਈ ਬੰਦਾ ਮੈਂਬਰ ਬਣੇ ਜਾਂ ਮੇਰੀ ਪਾਰਟੀ ਨੂੰ ਫਾਇਦਾ ਹੋਵੇ। ਸੱਤ ਸਕੂਲ ਪੈਂਦੇ ਮੇਰੀ ਕਨਸਟੀਟੂਐਂਸੀ 'ਚ, ਜੋ ਮੈਂ ਇਲੈਕਸ਼ਨ ਲੜਿਆ ਪਿਛਲੀ, ਇੱਕ ਵਾਰ ਮੈਂ ਕਿਸੇ ਸੰਸਥਾ ਜਾ ਕੇ ਨਹੀਂ ਕਿਹਾ ਕਿ ਮੈਨੂੰ ਵੋਟ ਪਾਓ, ਇੱਕ ਨੂੰ ਨਹੀਂ ਕਿਹਾ। ਕਦੇ ਮੈਂ ਕਿਸੇ ਬੱਚੇ ਦੀ ਫਾਲਤੂ ਫੀਸ ਰੱਖਣ ਲਈ, ਘਟਾਉਣ ਲਈ ਨਹੀਂ ਕਿਹਾ। ਕਦੇ ਮੈਂ ਕਿਸੇ ਟੀਚਰ ਨੂੰ ਨਜਾਇਜ਼ ਭਰਤੀ ਨਹੀਂ ਕੀਤਾ, ਕਿਉਂਕਿ ਇਹ ਸੰਸਥਾ ਨੂੰ ਮੈਂ ਪੋਲਿਟਿਕਸ ਤੋਂ ਅਲੱਗ ਰੱਖਿਆ। ਲੇਕਿਨ ਇਹ ਏਡੇ ਛੋਟੇ ਹੋ ਗਏ ਨੇ, ਬੌਨੇ ਹੋ ਗਏ ਨੇ ਲੀਡਰ ਇਹੋ ਜਿਹੇ, ਸਪੈਸ਼ਲੀ ਅਕਾਲੀ ਦਲ ਦੇ, ਕਿ ਡਰ ਗਏ ਨੇ, ਸਾਹਮਣੇ ਨਹੀਂ ਆਉਂਦੇ, ਪਿੱਛੋਂ ਵਾਰ ਕਰਦੇ ਨੇ। ਸੋ ਟਾਈਮ ਆਉਣ ਤੇ ਇਹਨਾਂ ਨੂੰ ਵੀ ਵੇਖ ਲਿਆ ਜਾਏਗਾ, ਲੇਕਿਨ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ।
ਜਿਹੜਾ ਵਿਰੋਧੀ
ਕਿਹੜੇ ਲੀਡਰ ਸੀ ਅਕਾਲੀ ਦਲ ਦਾ, ਕਿਹੜੇ ਬੀਜੇਪੀ ਦਾ, ਜਿਹੜਾ ਲੀਡਰ ਸੀ?
ਚਲੋ, ਨਾਂ ਦੱਸ ਦਾਂਗੇ ਤੁਹਾਨੂੰ, ਗਾਂਹ ਜਾ ਕੇ ਦੱਸ ਦਾਂਗੇ, ਗਾਂਹ ਜਾ ਕੇ ਦੱਸਾਂਗੇ ਤੁਹਾਨੂੰ ਨਾਂ। ਹਾਂਜੀ।
ਅੱਜ ਰਹਿਣ ਦਿਓ, ਅੱਜ।
ਚਲੋ ਅੱਜ।
ਅੱਜ ਅਕਾਲ ਤਖਤ ਵਾਲੀ ਗੱਲ ਨਹੀਂ ਕਰਨੀ।
ਦਿੱਲੀ
ਸਾਹਿਬ ਬਹੁਤ
ਹਾਂਜੀ।
ਤੁਹਾਨੂੰ ਦੁਬਾਰਾ ਮੌਕਾ ਮਿਲਿਆ ਜੀ, ਚੀਫ ਖਾਲਸਾ ਦੀਵਾਨ ਨੂੰ ਹੋਰ ਚੜ੍ਹਦੀ ਕਲਾ ਚ ਲਿਜਾਣ ਦੀ ਕੀ ਨਵੀਆਂ ਪਲਾਨ?
ਦੇਖੋ, ਬੜੀ ਸਿੰਪਲ ਜਿਹੀ ਗੱਲ ਹੈ ਕਿ ਦੀਵਾਨ ਦੇ ਮੇਨ ਦੋ ਮੰਤਵ ਨੇ, ਉਹ ਹੈ ਸਿੱਖੀ ਔਰ ਸਿੱਖਿਆ। ਸੋ ਜੋ ਮਰਜ਼ੀ ਕਹਿਣ ਜੋ ਮੇਰੇ ਵਿਰੋਧੀ ਧਿਰ ਵਾਲੇ ਸੀਗੇ, ਹੁਣ ਤੇ ਨਹੀਂ ਕਿ ਮੇਰੇ ਨਾਲ ਨੇ ਸਾਰੇ, ਉਹ ਕਹਿੰਦੇ ਅਸੀਂ ਸਿੱਖੀ ਵਾਸਤੇ ਨਹੀਂ ਕੀਤਾ। ਮੈਂ ਬਹੁਤ ਕੀਤਾ, ਲੇਕਿਨ ਮੈਂ ਇਸ ਤੋਂ ਬਹੁਤ ਜ਼ਿਆਦਾ ਕਰਨ ਜਾਵਾਂਗਾ ਅੱਗੇ ਜੀ। ਅਸੀਂ ਰਲ ਕੇ ਟੀਮ, ਪੂਰਾ ਦੀਵਾਨ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਗੁਰਦੁਆਰਾ ਸਾਹਿਬ ਦਾ ਰਾਹ ਦੁਬਾਰਾ ਦਿਖਾਉਣਾ, ਸਪੈਸ਼ਲੀ ਬੱਚਿਆਂ ਨੂੰ, ਔਰ ਉਹਨਾਂ ਨੂੰ ਸਿੱਖੀ ਨਾਲ ਜੋੜਨਾ ਹੈ। ਦੂਜੀ ਗੱਲ ਹੈ ਕਿ ਭਾਵੇਂ ਜਿੰਨੀ ਮਰਜ਼ੀ ਗੱਲ ਕਰੀਏ ਅਸੀਂ ਕਾਲਜਾਂ ਦੀ, ਦੂਜੀਆਂ ਦੀ, ਯੂਨੀਵਰਸਿਟੀਆਂ ਦੀ, ਪਰ ਮੇਰਾ ਮੇਨ ਮਕਸਦ ਹੈ ਕਿ 12ਵੀਂ ਜਮਾਤ ਤੱਕ ਸਾਡਾ ਬੱਚਾ ਬਹੁਤ ਚੰਗਾ ਪੜ੍ਹ ਕੇ ਨਿਕਲੇ। ਉਹਦੇ ਬਾਅਦ ਜਿਹੜੇ ਮਰਜ਼ੀ ਕਾਲਜ ਜਾਵੇ, ਯੂਨੀਵਰਸਿਟੀ ਜਾਵੇ, ਉਹ ਕਾਮਯਾਬ ਹੋਵੇ, ਅੰਗਰੇਜ਼ੀ ਬੋਲਦਾ ਹੋਵੇ, ਵਰਲਡ ਕਲਾਸ ਸਿਟੀਜ਼ਨ ਬਣੇ ਹੋ ਔਰ ਮੈਨਰਸ ਹੋਣ। ਇਸ ਬੰਨੇ ਅਸੀਂ ਬੱਚੇ ਆਪਣੇ ਤੋਰਨੇ ਨੇ। ਉਹਦੇ ਬਾਅਦ ਅਸੀਂ ਕਾਲਜ, ਯੂਨੀਵਰਸਿਟੀ ਬਣਾਵਾਂਗੇ। ਮੇਨ ਦੋ ਨੇ। ਔਰ ਸਪੋਰਟਸ ਵੱਲ ਸਾਡਾ ਪਿੱਛੇ ਜਿਹੇ ਧਿਆਨ ਘੱਟ ਸੀਗਾ, ਅਸੀਂ ਸਪੋਰਟਸ ਵੱਲ ਵੀ ਬਹੁਤ ਧਿਆਨ ਦੇਣਾ ਹੈ। ਹਰ ਇੱਕ ਸਕੂਲ ਦੇ ਵਿੱਚ ਇੱਕ ਮਲਟੀ ਮੋਡੈਲਿਟੀ ਗਰਾਊਂਡ ਬਣੇਗੀ, ਜਿਹਦੇ 'ਚ ਟੈਨਿਸ, ਬੈਡਮਿੰਟਨ ਔਰ ਦੂਜਾ ਬਾਸਕਟਬਾਲ ਇੱਕੋ ਕੋਰਟ 'ਚ ਆਪਾਂ ਖੇਡ ਸਕਾਂਗੇ। ਇਹ ਸਾਰਾ ਪਲਾਨ ਕੀਤਾ ਹੋਇਆ ਸੀ। ਅਸੀਂ ਤਿੰਨ ਸਵਿਮਿੰਗ ਪੂਲ ਬਣਾਏ ਜਾ ਰਹੇ ਹਾਂ। ਇੱਕ ਤੇ ਸ਼ੁਭਮ ਐਨਕਲੇਵ ਅੰਮ੍ਰਿਤਸਰ, ਜਿਹਦੇ ਬਣਿਆ ਹੋਇਆ ਸਵਿਮਿੰਗ ਪੂਲ, ਲੇਕਿਨ ਫੰਕਸ਼ਨਲ ਨਹੀਂ ਹੈ, ਉਹਨੂੰ ਵੱਡਾ ਕਰਕੇ 25 ਮੀਟਰ ਦਾ ਕਰਕੇ ਉਹਦਾ ਫਿਲਟਰੇਸ਼ਨ ਪਲਾਂਟ ਲੱਗ ਰਿਹਾ ਹੈ। ਇੱਕ ਅਸੀਂ ਅਨਾਉਂਸ ਕਰਤਾ ਹੁਸ਼ਿਆਰਪੁਰ, ਇੱਕ ਅਸੀਂ ਤਰਨਤਾਰਨ ਬਣਾਵਾਂਗੇ। ਸੋ ਇਹ ਤਿੰਨ ਤਿੰਨ ਅਕੈਡਮੀਆਂ ਸ਼ੁਰੂ ਕਰਨੀਆਂ ਨੇ। ਹਾਕੀ ਅਕੈਡਮੀ ਅਟਾਰੀ 'ਚ, ਫੁੱਟਬਾਲ ਅਕੈਡਮੀ ਅਜਨਾਲੇ 'ਚ ਔਰ ਬਾਸਕਟਬਾਲ ਅਕੈਡਮੀ ਸਾਡੇ ਮੇਨ ਸਕੂਲ ਦੇ ਵਿੱਚ।
ਡਾਕਟਰ ਸਾਹਿਬ, ਅਕਾਲ ਤਖਤ ਤੋਂ ਅੱਜ ਇੱਕ ਰਿਕਮੈਂਡੇਸ਼ਨ ਵਾਲੀ ਲੈਟਰ ਲਈ ਜਾਂਦੀ, ਉਹਨੂੰ ਕਿੱਦਾਂ ਵੇਖਦੇ ਹੋ?
ਮੈਨੂੰ ਉੜਦੀ ਉੜਦੀ ਖਬਰ ਆਈ ਸੀਗੀ ਕਿ ਕੋਈ ਇਹੋ ਜਿਹੀ ਚਿੱਠੀ ਆਈ ਹੈ। ਮੇਰਾ ਖਿਆਲ ਅਸੀਂ ਕੋਈ ਇਹੋ ਜਿਹਾ ਗਲਤ ਕੰਮ ਤੇ ਕੀਤਾ ਨਹੀਂ ਕਿ ਸਾਡੇ 'ਚ ਇੰਟਰਫੇਅਰ ਕੀਤਾ ਜਾਵੇ। ਇੱਕ ਸਾਡੀ ਸੰਸਥਾ ਹੈ ਔਰ ਇਹਦੀ ਇਲੈਕਸ਼ਨ ਸੀਗੀ ਜਿਹਦੇ 'ਚ ਮੈਂਬਰਸ ਨੇ ਇਲੈਕਸ਼ਨ ਕਰਾਉਣੀ ਹੁੰਦੀ ਹੈ। ਸੋ ਬੜੇ ਸੋਹਣੇ ਤਰੀਕੇ ਨਾਲ ਹੋ ਗਈ ਹੈ, ਕੋਈ ਰੌਲਾ ਨਹੀਂ ਪਿਆ, ਕੋਈ ਗੌਲਾ ਨਹੀਂ ਪਿਆ, ਕਿਸੇ ਨੇ ਕੋਈ ਇਲਜ਼ਾਮ ਨਹੀਂ ਲਗਾਏ, ਕਿਸੇ ਨੂੰ ਡਿਬਾਰ ਨਹੀਂ ਕੀਤਾ, ਕਿਸੇ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਜਿਹੜੇ ਲੋਕਾਂ ਦੇ ਡਰ ਸੀਗੇ ਪਹਿਲਾਂ ਕਿ ਪ੍ਰਧਾਨ ਨੇ ਇਲੈਕਸ਼ਨ ਨਹੀਂ ਕਰਾਉਣੀ, ਫਿਰ ਕਹਿੰਦੇ ਲੇਟ ਕਰਾਊਗਾ। ਸਾਡੀ 17 ਨੂੰ ਟਰਮ, ਕੱਲ੍ਹ ਸਾਡੀ ਟਰਮ ਖਤਮ ਹੁੰਦੀ ਹੈ ਔਰ ਅੱਜ ਅਸੀਂ ਇਲੈਕਸ਼ਨ ਕਰਾਤੀ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਅਸੀਂ ਲੋਕਾਂ ਦੇ ਜਿੰਨੇ ਝੂਠ ਸੀਗੇ ਪਰਦਾ ਫਾਸ਼ ਕੀਤਾ ਉਹਨਾਂ ਤੇ, ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਨਾਲ ਵੀ ਕਮਿਊਨੀਕੇਸ਼ਨ ਬਰਾਬਰ ਰੱਖਾਂਗੇ ਔਰ ਆਪਣੇ ਮੈਂਬਰ ਸਾਹਿਬ ਨਾਲ ਵੀ ਅਸੀਂ ਕਮਿਊਨੀਕੇਸ਼ਨ ਅੱਗੇ ਤੋਂ ਬਿਲਕੁਲ ਬਰਾਬਰ ਰੱਖਾਂਗੇ।
ਐਜੂਕੇਸ਼ਨ ਲੈਵਲ ਨੂੰ ਹੋਰ ਚੁੱਕਣ ਵਾਸਤੇ ਕੀ ਕੀਤਾ ਜਾਏਗਾ, ਕਿਉਂਕਿ ਐਜੂਕੇਸ਼ਨ ਬਹੁਤ ਉੱਪਰ ਜਾ ਰਹੀ ਹੈ ਜੀ ਇਸ ਵੇਲੇ?
ਐਜੂਕੇਸ਼ਨ ਵਾਸਤੇ ਅਸੀਂ ਆਪਣੇ ਟੀਚਰਸ ਦੀ ਟ੍ਰੇਨਿੰਗ ਕੀਤੀ ਸੀ ਪਹਿਲੀ ਵਾਰ, ਟੋਟਲ ਅਕ੍ਰੋਸ ਬੋਰਡ ਸਭ ਦੀ ਟ੍ਰੇਨਿੰਗ ਹੋਈ ਸੀਗੀ, ਗਰਮੀਆਂ 'ਚ ਵੀ ਹੋਈ ਔਰ ਦਸੰਬਰ 'ਚ ਵੀ ਹੋਈ ਹੈ। ਇਹ ਟ੍ਰੇਨਿੰਗ ਲਗਾਤਾਰ ਤਾਂ ਚੱਲੇਗੀ। ਅਸੀਂ ਜਿਹੜੇ ਸਾਡੇ ਟੀਚਰ ਦੀਆਂ ਸੈਲਰੀਜ਼ ਬਹੁਤ ਘੱਟ ਸੀਗੀਆਂ, ਅਸੀਂ ਵਧਾਈਆਂ ਨੇ, ਅਸੀਂ ਹੋਰ ਵਧਾਵਾਂਗੇ ਔਰ ਜਿਹੜੇ ਸਾਡੇ ਟੀਚਰ ਪਰਫਾਰਮ ਘੱਟ ਕਰ ਰਹੇ ਨੇ ਉਹਨਾਂ ਨੂੰ ਅਸੀਂ ਟ੍ਰੇਨਿੰਗ ਜ਼ਬਰਦਸਤ ਤਰੀਕੇ ਨਾਲ ਦਾਂਗੇ। Before we say thank you. ਔਰ ਤੀਜੀ ਗੱਲ, ਇੱਕ ਭਾਜੀ ਬੁੱਕਸ ਦੀ ਵੀ ਗੱਲ ਕਰਨਾ ਚਾਹੁੰਦਾ ਕਿ ਬੁੱਕਸ ਅਸੀਂ ਵਰਲਡ ਕਲਾਸ ਲਗਾਈਆਂ ਨੇ। ਸਾਡੇ ਕੋਲ ਪਿਛਲੇ ਸਾਲ 148 ਪਬਲਿਸ਼ਰ ਆਏ ਸੀਗੇ ਪਹਿਲੀ ਵਾਰ ਜ਼ਿੰਦਗੀ 'ਚ, ਔਰ ਇਸ ਸਾਲ ਸਾਡੇ ਕੋਲ 180 ਪਬਲਿਸ਼ਰ ਆਏ ਨੇ। ਮੈਂ ਜਾਣ ਕੇ ਬੁੱਕਸ ਨਹੀਂ ਲਗਾਈਆਂ ਕਿ ਮੇਰੇ ਤੇ ਇਲਜ਼ਾਮ ਲੱਗਣਾ ਪੈਸੇ ਲੈ ਗਿਆ। ਹੁਣ ਟੀਮ ਜਿੱਤ ਗਈ ਹੈ, ਟੀਮ ਦੀ ਕਮੇਟੀ ਬਣੇਗੀ, ਕਮੇਟੀ ਖੁਦ ਡਿਸਾਈਡ ਕਰੇਗੀ ਕਿਹੜੀ ਬੁੱਕਸ ਲਗਾਉਣੀਆਂ। ਲੇਕਿਨ ਸਾਡੇ ਕੋਲ ਆਕਸਫੋਰਡ, ਕੈਂਬਰਿਜ ਵਰਗੇ ਪਬਲਿਸ਼ਰ ਸਾਡੇ ਕੋਲ ਆਏ ਨੇ। ਮੈਨੂੰ ਬੜਾ ਮਾਣ ਹੈ, ਬੜੀ ਖੁਸ਼ੀ ਹੈ ਇਸ ਗੱਲ ਦੀ। ਔਰ ਜੋ ਸਾਨੂੰ ਕੰਸੈਸ਼ਨ ਮਿਲਦਾ ਅਸੀਂ ਬੱਚਿਆਂ ਨੂੰ ਪਾਸ ਔਨ ਕਰਦੇ ਹਾਂ।
ਕ੍ਰਾਂਤੀ ਵੀਰਾਂ ਨੇ ਧਰਨਾ ਲਾਇਆ ਸੀ, ਇਹਨੂੰ ਕਿੱਦਾਂ ਵੇਖਦੇ ਹੋ?
ਆਈ ਵਿਸ਼ ਕਿ ਉਹ ਜਿਸ ਤਰ੍ਹਾਂ ਬਾਹਰ ਬੈਠੇ ਧਰਨੇ ਦੇਣ ਦੇ, ਅੰਦਰ ਬਹਿ ਕੇ ਵੀ ਸਾਡੇ ਨਾਲ ਕੰਮ ਕਰਦੇ ਮੋਢੇ ਨਾਲ ਮੋਢਾ। ਕਈ ਲੋਕਾਂ 'ਚ ਨੁਕਸ ਹੁੰਦਾ ਹੈ, ਉਹਨਾਂ ਤੁਹਾਡੇ ਨੁਕਸ ਕੱਢੀ ਜਾਣੇ ਆ। ਉਹਨਾਂ ਤੁਹਾਨੂੰ ਪਹਿਲਾਂ ਸਲਾਹ ਨਹੀਂ ਦੇਣੀ। ਜੋ ਤੁਸੀਂ ਕੋਈ ਕੰਮ ਕਰ ਲੈਂਦੇ ਹੋ ਫਿਰ ਉਹਨਾਂ ਨੇ ਕਹਿਣਾ ਗਲਤ ਕਰ ਗਿਆ, ਤੇ ਪਹਿਲਾਂ ਸਲਾਹ ਦੇਣ ਨਾ। ਸੋ ਮੈਂ ਸਾਰੇ ਵੀਰਾਂ ਨੂੰ ਆਪਣੇ ਰਿਕੁਐਸਟ ਕਰਦਾ, ਜਿਹੜੇ ਮੈਂਬਰ ਸਾਹਿਬਾਨ ਨੇ ਸਾਡੇ, ਕਿ ਸਾਨੂੰ ਪਹਿਲਾਂ ਦੱਸਿਆ ਕਰੋ ਵੀ ਕੀ ਕਰਨਾ ਕੀ ਨਹੀਂ ਕਰਨਾ, ਬਾਅਦ 'ਚ ਬਿਨਾਂ ਗੱਲ ਦੇ ਨੁਕਸ ਨਾ ਕੱਢਿਆ ਕਰੋ। ਗਲਤੀ ਕਰਾਂਗੇ ਜ਼ਰੂਰ ਨੁਕਸ ਕੱਢੋ।
ਰਮਣੀਕ ਸਿੰਘ ਨੂੰ ਕਿੱਥੇ ਵੇਖਦੇ ਹੋ? ਖਾਲਸਾ ਦੀਵਾਨ ਐਜੂਕੇਸ਼ਨ ਦੇ ਮਾਮਲੇ 'ਚ ਬਹੁਤ ਵਧੀਆ ਕੰਮ ਕਰ ਰਿਹਾ, ਪਰ ਧਰਮ ਪ੍ਰਚਾਰ ਦੇ ਮਾਮਲੇ 'ਚ ਬਹੁਤ ਪਿੱਛੇ ਹੈ।
ਨਹੀਂ, ਪਿੱਛੇ ਨਹੀਂ ਹੈ। ਜਿੰਨੀ ਸਾਨੂੰ ਸਪੀਡ ਰੱਖਣੀ ਚਾਹੀਦੀ ਸੀਗੀ ਸ਼ਾਇਦ ਅਸੀਂ ਨਹੀਂ ਰੱਖ ਸਕੇ। ਮੈਂ ਤਾਂ ਤੁਹਾਨੂੰ ਕਹਿ ਰਿਹਾ ਅਸੀਂ ਨਹੀਂ ਕਰ ਸਕੇ ਜਿੰਨਾ ਸਾਨੂੰ ਕਰਨਾ ਚਾਹੀਦਾ। ਮੈਂ ਮੰਨ ਰਿਹਾ ਇਸ ਗੱਲ ਨੂੰ, ਲੇਕਿਨ ਤੁਸੀਂ 5 ਸਾਲ 'ਚ ਰਿਜ਼ਲਟ ਵੇਖੋਗੇ, ਤੁਸੀਂ ਕਹੋਗੇ ਸ਼ਾਬਾਸ਼ ਜੀ, ਬੜਾ ਵਧੀਆ ਕੰਮ ਕੀਤਾ ਜੀ।
ਬੇਨਤੀ ਇਹਦਾ ਹਰੀ ਸਿੰਘ ਦਾ ਇੰਚਾਰਜ ਸੀਗਾ, ਹਰੀ ਸਿੰਘ ਹੀ ਰੌਲਾ ਪਾਈ ਜਾਂਦਾ, ਉਹਨੂੰ 25 ਲੱਖ ਰੁਪਇਆ ਮੈਂ ਆਪਣਾ
ਦਿੱਲੀ ਕਾਨਪੁਰ ਜਿਹੜਾ ਉਹਨਾਂ ਤੋਂ
ਵਾਸਤੇ ਕੋਈ ਹੁਣ ਆਂਦਾ ਵੀ ਇਹਨਾਂ ਕੀਤਾ ਕੱਖ ਨਹੀਂ।
ਇੱਕ ਮੈਂ ਇੱਕ ਬੇਨਤੀ ਮੈਂ ਮੇਰੇ ਦੇਖੋ, ਸਾਡੇ ਮੈਂਬਰ ਕਾਨਪੁਰ ਨੇ, ਦਿੱਲੀ ਨੇ, ਬੰਬੇ ਨੇ।
ਬੰਬੇ ਨੇ।
ਈਵਨ ਦੁਬਈ ਨੇ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਭ ਨੇ ਟਾਈਮ ਕੱਢ ਕੇ, ਪੈਸੇ ਖਰਚ ਕੇ, ਟਿਕਟਾਂ ਲੈ ਕੇ ਤੇ ਸਾਡੇ ਕੋਲ ਆਏ ਨੇ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਔਰ I will make sure ਕਿ ਅਸੀਂ ਤੁਹਾਡੇ ਨਾਲ ਇੰਟਰੈਕਟ ਕਰੀਏ ਦੁਬਾਰਾ ਦੁਬਾਰਾ, ਕਿਉਂਕਿ ਜਿਹੜੇ out of sight out of mind ਹੋ ਜਾਂਦੇ ਨੇ, out of sight out of mind ਅਸੀਂ ਅਗਲੇ 5 ਸਾਲ 'ਚ ਨਹੀਂ ਹੋਣ ਦਾਂਗੇ। ਹਾਂਜੀ।
ਤੁਹਾਡੀ ਜਿੱਤ ਨੂੰ ਇੱਕ ਸਿਆਸੀ ਪਾਰਟੀ ਦੇ ਨਾਲ ਜੋੜਿਆ ਜਾ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਉਹਨਾਂ ਨੂੰ ਬਹੁਤ ਸ਼ਰਮ ਆਉਣੀ ਚਾਹੀਦੀ ਆ। ਮੈਂ ਕਿਸੇ ਪਾਰਟੀ ਦਾ ਨਹੀਂਗਾ, ਮੈਂ ਦੀਵਾਨ ਦਾ ਜੇ ਇੱਥੇ। ਜਦੋਂ ਮੈਂ ਦੀਵਾਨ 'ਚ ਆ ਜਾਂਦਾ, ਉਦੋਂ ਮੈਂ ਕਿਸੇ ਪਾਰਟੀ ਦਾ ਨਹੀਂ ਹੁੰਦਾ, ਉਦੋਂ ਮੈਂ ਡਾਕਟਰ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਸਿਰਫ ਮੈਂ ਗੁਰੂ ਦਾ ਸਿੱਖ ਹੁੰਦਾ ਉਦੋਂ।
ਕਿੱਦਾਂ ਬੈਲੈਂਸ ਰੱਖੋਗੇ ਦੋਵਾਂ ਚੀਜ਼ਾਂ ਨੂੰ?
ਬੈਲੈਂਸ ਜੇ ਤੁਸੀਂ ਮੇਰੇ ਕੋਲ 2 ਸਾਲ 'ਚ ਤੁਸੀਂ ਮੈਨੂੰ ਮਿਲਦੇ ਰਹਿੰਦੇ ਹੋ, ਮੈਂ ਤੁਹਾਨੂੰ ਸਾਰੀ ਗੱਲਾਂ ਦੱਸੀਆਂ ਕਿ ਮੈਂ ਕੋਈ ਕਿਤੇ ਫੀਸ ਨਹੀਂ ਕਟਾਈ ਨਜਾਇਜ਼, ਕੋਈ ਫਾਲਤੂ ਭਰਤੀ ਨਹੀਂ ਕੀਤੀ, ਆਪਣੇ ਸਕੂਲਾਂ ਜਾ ਕੇ ਵੋਟਾਂ ਨਹੀਂ ਮੰਗੀਆਂ। ਔਰ ਬਿਲਕੁਲ ਮੈਂ ਲੋਕਾਂ ਨੂੰ ਕਿਹਾ ਹੋਇਆ, ਮੇਰੇ ਹਲਕੇ ਦੇ ਲੋਕ ਜਾਣਦੇ ਨੇ, ਇੱਥੇ ਬੈਠੇ ਕਾਫੀ ਸਾਰੇ, ਉਹ ਜਾਣਦੇ ਨੇ, ਮੈਂ ਕਿਹਾ ਹੋਇਆ ਕਿ ਦੀਵਾਨ ਅਲੱਗ ਹੈ ਔਰ ਮੇਰੀ ਕਨਸਟੀਟੂਐਂਸੀ ਅਲੱਗ ਹੈ।
ਪ੍ਰਧਾਨ ਜੀ, ਚੀਫ ਖਾਲਸਾ ਦੀਵਾਨ 'ਚ ਬਹੁਤ ਸਾਰੇ ਮਹਿਲਾ ਮੈਂਬਰ ਨੇ, ਪਰ ਕਿਸੇ ਵੀ ਅਹੁਦੇ ਦੇ ਉੱਤੇ ਕੋਈ ਮਹਿਲਾ ਉਮੀਦਵਾਰ ਨਹੀਂ ਬਣਾਇਆ ਜਾਂਦਾ ਜੀ।
ਸਾਡੇ ਕੋਲ ਮਹਿਲਾ ਉਮੀਦਵਾਰ, ਸਾਡੇ ਕੋਲ ਮਹਿਲਾਵਾਂ ਬਹੁਤ ਘੱਟ ਨੇ, ਇਹ ਸ਼ਰਮ ਵਾਲੀ ਗੱਲ ਹੈ। ਪਰ ਜਿਵੇਂ ਮੈਂ ਕਿਹਾ ਕਿ ਪਿਛਲੇ 2 ਸਾਲ 'ਚ ਮੈਂ ਨਵਾਂ ਮੈਂਬਰ ਬਣਾਇਆ ਹੀ ਕੋਈ ਨਹੀਂ, ਹੁਣ ਬਣਾਵਾਂਗੇ, ਉਹਨਾਂ 'ਚ ਮਹਿਲਾਵਾਂ ਜ਼ਿਆਦੀਆਂ ਲਾਂਗੇ ਔਰ ਉਹਨਾਂ ਨੂੰ ਪਹਿਲ ਦੇ ਤੌਰ ਤੇ ਅਸੀਂ ਕਮੇਟੀਆਂ 'ਚ ਪਾਵਾਂਗੇ ਲੱਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ।
ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.